ਸਾਰਿਆਂ ਨੂੰ ਜੀ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੀਜ਼ੇ ਦੀ ਸਕਸੈਸ ਤੋਂ ਬਾਅਦ ਹੁਣ ਆਪਾਂ ਬਿਸਕੁਟ ਬਣਵਾਉਣ ਚੱਲੇ ਆ। ਬਿਸਕੁਟ ਆਪਾਂ ਥੋੜੇ ਜਿਹੇ ਬਣਵਾਉਣੇ ਨੇ ਕਿ
ਭੱਠੀ ਵਾਲੇ ਪੀਜ਼ੇ ਤੋਂ ਬਾਅਦ ਭੱਠੀ ਵਾਲੇ ਬਿਸਕੁਟ ਤੁਹਾਡੇ ਲਈ ਪੇਸ਼ ਕਰ ਰਹੇ ਹਾਂ।
ਕਿਲੋ ਕੁ ਆਟਾ ਹੀ ਆ ਨਾ ਜਿਹਦੇ ਬਣਾਉਣੇ ਆ।
ਹਾਂਜੀ।
ਥੋੜੇ ਉਹ ਵੀ ਕਹਿੰਦੇ ਸੀ, ਕਹਿੰਦੇ ਵੀ ਅਸੀਂ ਕਿਲੋ ਦੇ ਵੀ ਸਾਡਾ ਇੰਨੇ ਘੱਟ ਬਣਾਉਂਦੇ ਨਹੀਂ ਹੈਗੇ ਆਮ ਤੌਰ ਤੇ, ਕਿਉਂਕਿ ਜ਼ਿਆਦਾ ਕੁਆਂਟੀਟੀ ਬਣਾਉਣੀ ਪੈਂਦੀ ਆ, ਉਹਨਾਂ ਦਾ ਹੱਥ ਟਿਕਿਆ ਹੋਇਆ ਨਾ। ਉਹ ਕਹਿੰਦੇ ਚਲੋ ਅਸੀਂ ਬਣਾ ਦਿੰਦੇ ਹਾਂ।
ਨਾਲੇ ਬੰਦਾ ਕਹਿੰਦਾ ਵੀ ਟਾਈਮ ਓਨਾ ਹੀ ਲੱਗਣਾਗਾ, ਵੀ ਜ਼ਿਆਦਾ ਵੀ ਓਨਾ ਹੀ ਘੋਲਣਾ ਆ ਤੇ ਥੋੜਾ ਜਿਹਾ ਵੀ।
ਹਾਂ, ਤੇ ਉਹ ਮਖੌਲ ਵੀ ਕਰਦੇ, ਕਹਿੰਦੇ ਫਿਰ ਵੱਧ ਘੱਟ ਹੋ ਗਿਆ ਸਾਨੂੰ ਨਾ ਕਿਹੋ ਕੁਛ। ਤੇ ਕਿਉਂਕਿ ਆਪਾਂ ਪਹਿਲਾਂ ਵੀ ਬਣਵਾਏ ਨੇ ਨਾ, ਇਸ ਲਈ ਹੁਣ ਥੋੜੀ ਜਿਹੀ ਚਾਹੀਦੇ ਸੀ, ਉਹ ਵੀ ਕਰਦੇ ਨੇ ਮੇਰੇ ਕਰਕੇ
ਕਿਉਂਕਿ ਜਿਵੇਂ ਸਾਉਣ ਦਾ ਮਹੀਨਾ ਆ ਗਿਆ ਤਾਂ ਮੰਮੀ ਕਹਿੰਦੇ ਵੀ ਇਸ ਟਾਈਮ ਨਾ ਵੀ ਜਿਵੇਂ ਸਾਉਣ ਦਾ ਵੈਸੇ ਲੰਘ ਗਿਆ, ਮਤਲਬ ਜਿਵੇਂ ਭਾਦੋ ਆ ਗਈ, ਵੀ ਇਹ ਮਤਲਬ ਮਹੀਨੇ 'ਚ ਨਾ ਸਲਾਬ ਜੀ ਹੋ ਜਾਂਦੀ ਹੈ ਚੀਜ਼ਾਂ 'ਚ।
ਵੀ ਸਲਾਬੇ ਹੋ ਜਾਂਦੇ ਨੇ। ਮੈਂ ਤੇ ਡੈਡੀ ਕਹਿੰਦੇ ਸੀ ਸ਼ੱਕਰ ਵਾਲੇ ਬਣਾਉਣੇ, ਪਰ ਮੈਂ ਤੇ ਮੰਮੀ ਨੂੰ ਪਸੰਦ ਨਹੀਂ ਹੈਗੇ, ਇਸ ਲਈ ਖੰਡ ਵਾਲੇ ਹੀ ਬਣਨਗੇ।
ਅਸੀਂ ਸ਼ੱਕਰ ਵਾਲਿਆਂ ਦੇ ਵਿੱਚ ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਂ ਦੂਜੇ ਵੀ ਘੱਟ ਹੀ ਖਾਂਦੀ ਆ, ਮੈਂ ਉਹ ਵੀ ਘੱਟ ਹੀ ਖਾਣੇ ਆ। ਮੈਂ ਸ਼ੱਕਰ ਵਾਲੇ ਮੈਂ ਆਪ ਵੀ ਤਾਂ ਬਣਾਉਣੀ ਹੁੰਦੀ ਆ, ਪਰ ਉਹ ਕੋਈ ਜ਼ਿਆਦਾ ਖਾਂਦਿਆਂ ਨਹੀਂ ਹੈਗਾ।
ਹਾਂ, ਖਾਂਦੇ ਘੱਟ ਨੇ।
ਜਿੰਨੇ ਜਾਣਿਆਂ ਨੂੰ ਵੀ ਮੈਂ ਦਿੱਤੇ ਆ ਕੈਨੇਡਾ ਵੀ, ਉਹ ਕਹਿ ਦਿੰਦੇ ਆ ਵੀ ਇਹ ਨਹੀਂ ਸਵਾਦ ਹੈਗੀ।
ਚਲੋ ਆਪਾਂ ਚੱਲਦੇ ਹਾਂ ਜੀ ਤੇ ਬਿਸਕੁਟ ਬਣਵਾ ਕੇ ਲਿਆਉਣੇ ਆ।
ਚਲੋ ਜੀ।
ਕਹਿੰਦਾ ਸੁੱਖੂ ਨਹੀਂ ਆਇਆ।
ਦੁੱਧ ਤਾਂ ਉਹਦੇ ਪੂਰਾ ਹੀ ਸੀਗਾ ਇਹ। 2 ਕਿਲੋ ਆਟੇ ਦਾ।
ਪਤਾ ਨਹੀਂ ਵੀਰੇ, ਘਰਦਿਆਂ ਨਹੀਂ ਪਾਏ ਇਹਨਾਂ ਨਹੀਂ ਆਪਾਂ ਨੂੰ। ਇਹ ਆਪਣਾ ਡਿਪਾਰਟਮੈਂਟ ਨਹੀਂ, ਆਪਣਾ ਖਾਣੇ ਵਾਲਾ ਗੱਲ, ਆਪਾਂ ਨੂੰ ਖਾਣ ਵਾਲਾ ਪਤਾ ਹੁੰਦਾ।
ਮੈਂ ਤੈਨੂੰ ਕਹੀ ਨੇ ਫੋਲ ਦੇ ਭਾਈ।
ਕੀ ਬੋਲਣਾ?
ਆ ਬਿਸਕੁਟਾਂ ਨੂੰ 10 ਵਾਰੀ ਕਹਤਾ ਤਾਂ ਸਾਰਾ ਲੈ ਗਰਮ ਪੈਣੇ। ਫਿਰ ਤੈਨੇ ਕਹਿਣਾ ਜਗ੍ਹਾ ਕਰ ਦੇ ਮੈਨੂੰ ਬੇਲੀ ਕਰਕੇ ਦੇ।
ਕੰਮ ਦਾ ਪ੍ਰੈਸ਼ਰ ਜ਼ਿਆਦਾ ਆ ਹੁਣ ਇਸ ਟਾਈਮ।
ਵੀਰੇ ਗਰਮ ਬਹੁਤ ਨੇ, ਹਵਾ ਪੱਖਾ ਨਹੀਂ ਨਾ ਚੱਲਦਾ ਹੈਗਾ, ਲਾਈਟ ਭੱਜੀ ਪਈ ਆ, ਉਹਦੇ ਕਰਕੇ ਫਿਰ ਇਹ ਠੰਡੇ ਨਹੀਂ ਹੁੰਦੇ ਹੈਗੇ।
ਹਾਂਜੀ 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 ਹਾਂਜੀ। ਉਹ ਮੈਨੂੰ ਐਂ ਲੱਗਦਾ ਵੀ ਜਿਹੜੇ ਉਹ ਬਾਜ਼ਾਰ 'ਚ ਮਿਲਦੇ ਨੇ, ਉਹ ਕਿਲੋ 'ਚ ਅੱਧੇ ਹੀ ਚੜ੍ਹਦੇ ਹੋਣੇ ਆ। ਇਹ ਤਾਂ ਉਹ ਬਹੁਤ ਮੋਟੇ ਹੁੰਦੇ ਆ,
ਮਤੇ ਓਏ
ਉਹ ਤਾਂ ਮੋਟੇ ਬਹੁਤ ਹੁੰਦੇ ਆ।
ਬਹੁਤ ਮੋਟੇ ਹੁੰਦੇ ਆ,
ਓ ਮੋਟੇ,
ਉਹ ਤਾਂ ਜ਼ਿਆਦਾ ਮੋਟੇ ਹੁੰਦੇ, ਉਹ ਤਾਂ ਖਾਣ 'ਚ ਵੀ ਨਹੀਂ ਸਵਾਦ ਹੁੰਦਾ ਹੈਗਾ।
ਸਵਾਦ ਨਹੀਂ ਆਉਂਦਾ ਹੈਗਾ। ਹਾਂਜੀ।
ਉਹ ਜਦ ਡਬੋਨੇ ਚਾਹ ਦੇ ਵਿੱਚ ਉਦਾਂ ਹੀ ਡਿੱਗ ਜਾਂਦੇ ਵਿੱਚ,
ਉਹ ਜਿਵੇਂ ਰੌਣਕੀ ਬਾਈ ਵਾਲਾ ਰੋਟ ਨਹੀਂ ਹੁੰਦਾ, ਉਹ ਕੰਮ
ਉਹ ਵਿੱਚ ਡਿੱਗ ਜਾਂਦੇ ਆ।
ਜਿਵੇਂ ਰੌਣਕੀ ਬਾਈ ਦਾ ਰੋਟ ਮੋਟਾ ਮੋਟਾ ਹੁੰਦਾ।
ਹੁਣ ਉਹ ਵੀਰਾ ਉੱਧਰ ਆਪਣੇ ਵਾਲਾ ਕਰਨ ਲੱਗਿਆ, ਮਸਾਲਾ ਰਲਾਉਣ ਲੱਗਿਆ।
ਕਿੱਥੇ ਘਰੋਂ ਲੈ?
ਆ ਚੱਲੀਏ।
ਅੱਛਾ।
ਅੱਜ ਇੱਕ ਨਵੀਂ ਟੈਕਨੀਕ ਸਿੱਖਿਆ ਜਿਹੜੀ ਸਾਨੂੰ ਪਤਾ ਨਹੀਂ ਸੀਗੀ, ਉਹ ਅਸੀਂ ਦੱਸਣੀ ਨਹੀਂ ਹੈਗੀ ਪਰ ਕਿਸੇ ਨੂੰ, ਉਹ ਅਸੀਂ ਆਪਣੇ ਕੋਲ ਹੀ ਰੱਖਣੀ ਆ। ਸਿੱਖ ਗਈ, ਸਮਝ ਗਈ?
ਹਾਂਜੀ, ਪਰ ਉਹਦੀ ਮੈਨੂੰ ਲੱਗਦਾ ਆਪਾਂ ਨੂੰ ਲੋੜ ਨਹੀਂ ਹੈਗੀ, ਕਿਉਂਕਿ ਟੈਂਪਰੇਚਰ ਸਹੀ ਹੁੰਦਾ ਇੱਥੇ, ਗਰਮੀ ਜ਼ਿਆਦਾ ਆ।
ਉਹਦੀ ਤਾਂ ਲੋੜ ਹੀ ਨਹੀਂ ਹੈਗੀ।
ਹਾਂ, ਇਹਤੇ ਗਰਮੀ ਦਾ ਜ਼ਿਆਦਾ ਫਰਕ ਪੈ ਜਾਂਦਾ। ਘੈਂਟ ਲੱਗਦੀਆਂ ਮਸ਼ੀਨਾਂ ਮੈਨੂੰ, ਬਹੁਤ ਆਟਾ ਪੈ ਜਾਂਦਾ ਨਾ
ਸੋਹਣੀ ਆ। ਹਾਂਜੀ।
ਜ਼ਿਆਦਾ। ਸਕੇਲ ਤਾਂ ਫਿਰ ਇਹਦੇ ਨਾਲ ਹੀ ਨਿਕਲੂਗੀ।
ਹਾਂਜੀ, ਉਹਦੇ 'ਚ ਤਾਂ ਵਾਰੀ ਵਾਰੀ ਖੋਲ ਕੇ ਆਟਾ ਪਾਉਣਾ ਤਾਂ ਬੰਦ ਮੰਗਾ ਦਿੰਦੇ ਆ।
ਇਹ 'ਚ ਵੀ ਉਵੇਂ ਹੋਊਗੀ ਨਾ, ਫਿਰ ਪੈਂਦੀ ਹੋਣੀ ਆ ਸ਼ੇਪ ਲੱਗ ਦੇਣੀ ਆ ਜਿਵੇਂ
ਕੀ? ਕਿੱਦਾਂ ਮਤਲਬ?
ਵੀ ਸ਼ੇਪ ਚੇਂਜ ਕਰਨ ਨੂੰ।
ਇਹ ਬਿਸਕੁਟ ਹੀ ਬਣਾਉਣੇ ਹੁੰਦੇ ਆ, ਉਹੀ ਰੱਖ ਲੈਂਦੇ ਨੇ।
ਹਾਂ, ਮੋਟੀ ਪਤਲੀ ਕਰਨ ਨੂੰ ਹੁੰਦਾ ਤਾਂ ਹੁਣ ਇਹਦੇ ਵਿੱਚ ਹੈ ਨਾ ਵੀਰੇ, ਡਾਈ ਜਿਹੜੀ ਮਰਜ਼ੀ ਪਾ ਲਓ ਆਪਣੇ ਹਿਸਾਬ ਨਾਲ।
ਹਾਂਜੀ।
ਡਾਈ ਤਾਂ ਮੋਟੀ ਪੈ ਜਾਂਦੀ ਹੈ, ਪਤਲੀ ਪੈ ਜਾਂਦੀ ਹੈ।
ਹਾਂ,
ਇੱਕ ਡਿਜ਼ਾਈਨ ਵਾਲੀ ਵੀ ਪੈ ਜਾਂਦੀ ਹੈ, ਡਿਜ਼ਾਈਨ ਵੀ ਬਣ ਜਾਂਦਾ।
ਮੋਟੀ ਪਤਲੀ ਜੋ ਮਰਜ਼ੀ, ਇੱਕ ਡਿਜ਼ਾਈਨ ਹੋ
ਅੱਛਾ, ਅਲੱਗ ਡਿਜ਼ਾਈਨ, ਜਿਵੇਂ ਸਿੱਧੀਆਂ ਲਾਈਨਾਂ ਨੇ, ਕੋਈ ਅਲੱਗ ਡਿਜ਼ਾਈਨ ਵਾਲੀ।
ਉਹ ਐ ਇੱਕ ਸਾਈਡ ਤੇ ਮੋਟੀ ਹੋ ਜਾਂਦੀ ਹੈ, ਵਿਚਾਲੇ ਪਤਲਾ ਹੋ ਜਾਂਦਾ।
ਉਹ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਆਹ ਡਿਫਰੈਂਟ ਡਿਜ਼ਾਈਨ ਵਿੱਚ ਇਦਾਂ ਦੀ ਪਾਉਣੀ ਆ, ਸਾਰੇ ਡਿਜ਼ਾਈਨ ਦੀਆਂ ਅਲੱਗ-ਅਲੱਗ ਪਈਆਂ ਨੇ ਨਾ, ਪਤਲੀ ਮੋਟੀ, ਪਰ ਜਿਹੜੀ ਚੱਲਦੀ ਆਪਣੀ ਆਹੀ ਆ ਜਿਹੜੀ ਸਭ ਤੋਂ ਵੱਧ
ਇਹ ਅਲੱਗ-ਅਲੱਗ ਪਈਆਂ ਨੇ, ਪਤਲੀ ਮੋਟੀ ਜੋ ਵੀ।
ਜੇ ਹਾਂ ਜ਼ਿਆਦਾ ਚੱਲਦੀ ਤਾਂ ਇਹੀ ਆ ਜਿਹੜੀ ਆਪਣੀ ਉਹ ਚੱਲਦੀਆਂ ਨੇ।
ਮੈਂ ਆ ਲੱਗੀ ਹੋਈ ਆ।
ਜਿਹੜੀ ਲੱਗੀ ਹਾਂ,
ਹਾਂ,
ਆਹ ਦੇ ਦੇ ਆਹ।
ਲਾ ਕੇ ਦੇਖ ਲਈ।
ਉਹ ਫੜਾ ਲਓ ਸਮਾਨ ਕੀ ਲਾ।
ਆ ਮੈਂ ਚਾਕਲੇਟ ਚਿੱਪ ਜਿਹੇ ਲਿਆਂਦੇ ਸੀਗੇ, ਪਰ ਅਸਲ ਦੇ ਵਿੱਚ ਕਿਉਂਕਿ ਪਤਲੇ ਬਹੁਤ ਨੇ ਨਾ, ਇਹ ਕਾਮਯਾਬ ਨਹੀਂ ਰਹਿਣੇ ਮੈਨੂੰ ਲੱਗਦਾ ਆਪਣੇ। ਬਾਕੀ ਟਰਾਈ ਕਰਕੇ ਦੇਖ ਲੈ, ਰੱਖ ਕੇ ਰੱਖ।
ਹੁਣ ਤਾਂ ਇਹਨਾਂ ਨੂੰ ਕੁਛ ਨਹੀਂ।
ਹਾਂ, ਮੈਲਟ ਨਹੀਂ ਹੁੰਦੇ ਇੰਨੀ ਛੇਤੀ। ਵੀਰੇ, ਇਹ 'ਚ ਕਿੰਨਾ ਕੁ ਬਾਲਣ ਲੱਗ ਜਾਂਦਾ ਇੱਕ ਦਿਨ ਦਾ?
ਇੱਕ ਦਿਨ ਦਾ ਹੀ ਜਿੱਦਾਂ ਕੰਮ ਸਵੇਰ ਤੋਂ ਸ਼ਾਮ ਤੱਕ ਚੱਲੀ ਜਾਵੇ ਤਾਂ 1 ਕੁਆਂਟਲ ਦੇ ਗੇੜ ਲੱਗ ਜਾਂਦਾ ਬਾਲਣ।
ਹਾਂਜੀ, 1 ਕੁਆਂਟਲ ਲੱਗ ਜਾਂਦਾ। ਹਾਂ, ਸੋ ਮਿਹਨਤ ਵਾਲਾ ਬਹੁਤ ਕੰਮ ਆ।
ਹਾਂ, ਲੱਗ ਜਾਂਦਾ। ਮੌਨ ਮਿਹਨਤ ਬਹੁਤ ਜ਼ਿਆਦਾ ਹੈ।
ਮੈਂ ਲਗਾਤਾਰ ਤੇਜ਼ ਤੇਜ਼ ਮੈਂ ਦੇਖ ਰਿਹਾ ਹੁਣ ਵੀ ਖੜ ਨਹੀਂ ਰਿਹਾ ਹੈਗਾ, ਸਾਹ ਨਹੀਂ ਆਉਂਦਾ ਹੈਗਾ ਵੀ ਇੱਦਾਂ
ਹਾਂਜੀ, ਹਾਂ, ਲਗਾਤਾਰ ਚੱਲੀ ਜਾਣਾ ਬਸ ਸਵੇਰ ਤੋਂ ਸ਼ਾਮ ਤੱਕ।
ਮਸ਼ੀਨ ਹੀ ਬਣਨਾ ਪੈਂਦਾ ਨਾਲ ਮਸ਼ੀਨ ਦੇ।
ਹਾਂ ਇਹ
ਨਹੀਂ, ਲੱਕੜੀ ਵੀ ਬਹੁਤ ਲੱਗ ਜਾਂਦੀ ਆ, ਬਾਲਣ ਹੀ ਕਿੰਨਾ ਲੱਗ ਜਾਂਦਾ। ਇੱਧਰ ਮੈਂ ਦੇਖਿਆ ਮੋਟੀਆਂ ਮੋਟੀਆਂ ਸਾਰੀਆਂ ਲੱਕੜਾਂ ਪਈਆਂ ਨੇ।
ਹਾਂ, ਬਾਲਣ ਲੱਗ ਜਾਂਦਾ, ਮੋਟੇ ਮੋਟੇ ਲੱਕੜਾਂ ਪਈਆਂ ਨੇ ਤੇ ਬਾਲਣ ਇਹਨੂੰ ਲੱਗਦਾ ਵੀ ਬਹੁਤ ਆ।
ਹੁਣ ਬਾਲਣ ਦਾ ਹੀ ਖਰਚਾ ਕਿੰਨਾ ਜੇ ਬੰਦਾ ਦੇਖੇ,
ਬਾਲਣ ਲੱਕੜ ਮਹਿੰਗੀ ਬਹੁਤ ਆ, ਇੱਕ ਆਮ ਹਰੇਕ ਲੱਕੜ ਨਹੀਂ ਚੱਲਦੀ ਇਹਦੇ ਵਿੱਚ, ਹਰੇਕ ਲੱਕੜ ਨਹੀਂ ਚੱਲਦੀ ਹੈਗੀ।
ਲੱਕੜ ਮਹਿੰਗੀ ਬਹੁਤ। ਹਾਂਜੀ ਹਾਂਜੀ, ਲੱਕੜ ਇਹਦੇ ਵਿੱਚ ਦੂਜੀ ਚਾਹੀਦੀ ਆ। ਮੈਂ ਕਹਿੰਦਾ ਇੱਕ ਟਰੇ 'ਚ ਬਹੁਤ ਨੇ, ਮੈਂ ਬਾਹਲਾ ਪੰਗਾ ਕਾਹਨੂੰ ਕਰਨਾ।
ਵੈਸੇ ਵੀ ਬਹੁਤ ਆ ਸਾਰਿਆਂ ਦੇ ਕੀ ਕਰਨਾ।
ਹਾਂ, ਬਹੁਤ ਨੇ, ਦੇਖਣ ਨੂੰ ਤਾਂ ਸੋਹਣੇ ਲੱਗਦੇ ਆ, ਬਾਕੀ ਬਣੇ ਤੇ ਪਤਾ ਲੱਗੂ।
ਪਹਿਲਾਂ ਨਾਲੋਂ ਫਰਕ ਜਿਹਾ ਪੈ ਗਿਆ, ਹੁਣ ਲੋਕੀ ਪਤਾ ਲੱਗ ਗਿਆ ਵੀ ਕੰਮ ਨਹੀਂ ਮਿਲਦਾ ਹੁਣ ਘੱਟ।
ਲਓ ਵੀ ਨਿਕਲ ਆਏ। ਆ ਚਾਕਲੇਟ ਚਿਪ ਹੈਗੇ ਕੈੜੇ ਨੇ, ਇੰਨੀ ਛੇਤੀ ਮੈਲਟ ਨਹੀਂ ਹੁੰਦੇ ਹਨਾ
ਇਹ ਮੈਲਟ ਨਹੀਂ ਹੁੰਦੇ, ਇਹ ਗਰਮ ਗਰਮ ਹੱਥ ਨਾਲ ਉਹ ਹੋਣਗੇ, ਫਿਰ ਇਹ ਸਖਤ ਹੋ ਜਾਣੇ ਆ।
ਸਖਤ ਹੋ ਜਾਣਗੇ ਬਾਅਦ ਚ,
ਇਹ ਤਾਂ ਸਖਤ ਹੋ ਜਾਂਦੇ ਆ, ਵਾਲੇ ਕੈੜੇ ਨੇ।
ਇਕੱਠੇ ਹੀ ਲਾਵਾਂਗੇ ਹੁਣ ਇਹ ਲਾ
ਹਾਂਜੀ, ਓਕੇ।
ਮੇਰੇ ਗੱਲ ਕਰਾਈ
ਉਹ ਤੰਦੂਰ ਲਈ ਉਹ ਚਾਹੀਦਾ।
ਇਹ ਤੰਦੂਰ 'ਚ ਨਹੀਂ ਬਣਨਾ ਹੈਗਾ ਇਦਾਂ ਦਾ, ਕਿਉਂ ਤੰਦੂਰ ਦੇ ਵਿੱਚ ਨਾ ਫਿਰ ਉੱਪਰੋਂ ਖੁੱਲਾ ਹੀ ਰਹਿਣਾ ਉਹਨੇ।
ਹਾਂਜੀ, ਉਹ ਤੰਦੂਰ ਤਾਂ ਜਿਹੜੇ ਬਿਜਲੀ ਵਾਲੇ ਆ ਉਹਨਾਂ 'ਚ ਸੈੱਟ ਆ ਜਾਂਦਾ, ਬਰਾਬਰ ਸੇਕ ਪੈਂਦਾ ਉਹਦੇ, ਤਾਂ ਥੱਲੋਂ ਸੇਕ ਇਕੱਲਾ ਪੈਣਾ।
ਤੰਦੂਰ ਦਾ। ਹਾਂਜੀ,
ਇਹਦੇ ਉੱਪਰੋਂ ਥੱਲੋਂ ਸੇਕ ਪੈਣਾ ਨਾ ਜਿਹੜਾ, ਉਹਦੇ ਨਾਲ ਉਹ ਹੋ ਜਾਣਾ।
ਹਾਂਜੀ ਹਾਂ।
ਉਹਦੇ ਸਾਈਡਾਂ ਤੋਂ ਸੇਕ ਪਊਗਾ ਤੰਦੂਰ ਨੂੰ।
ਹਾਂਜੀ।
ਪੀਜ਼ਾ ਖਾ ਕੇ ਅਸੀਂ ਇੰਨੇ ਐਕਸਾਈਟਡ ਹੋ ਗਏ, ਅਸੀਂ ਹੁਣ ਭੱਠੀ ਬਾਰੇ ਪੁੱਛ ਰਹੇ ਹਾਂ ਵੀ ਇਹ ਕਿਵੇਂ ਬਣਦੀ ਆ ਜੇ ਘਰੇ ਬਣਾਉਣੀ ਹੋਵੇ।
ਇਹਦੇ ਚਾਰੇ ਪਾਸੇ ਹੋਇਆ।
ਸੋ ਇਹਦੇ ਲਈ ਵੀ ਐਕਸਪਰਟ ਬੰਦਾ ਚਾਹੀਦਾ, ਜਿਹਦੇ ਵਿੱਚ ਕਾਫੀ ਚੀਜ਼ਾਂ ਪੈਂਦੀਆਂ ਨੇ, ਆਮ ਬੰਦਾ ਨਹੀਂ ਇਹਨੂੰ ਬਣਾ ਸਕਦਾ ਹੈਗਾ।
ਨਹੀਂ, ਆਪਾਂ ਨੂੰ ਤਾਂ ਇੱਕ ਅੱਧੀ ਟਰੇ ਪੀਜ਼ੇ ਦੀ ਟਿਕਦੀ ਚਾਹੀਦੀ ਹੈਗੀ।
ਹਾਂ, ਆਪਾਂ ਨੂੰ ਤਾਂ ਛੋਟੀ ਚਾਹੀਦੀ ਹੈ, ਇਹਦੇ ਵਿੱਚ ਤਾਂ ਕਹਿਣਾ ਤਾਂ ਚਾਹੀਦਾ ਨਹੀਂ, ਇਹਦੇ ਵਿੱਚ ਤਾਂ ਬੰਦਾ ਚਾਹੇ ਸੱਟ ਲਵੇ।
ਦੋ ਵਾਲੇ ਤਾਂ ਚਾਹੀਦੇ। ਹਾਂਜੀ, ਦੋ ਕੁ ਹੋਵੇ, ਉਹੀ ਕਹਿੰਦੇ ਉਹ ਤਾਂ ਊਂ ਬਸ।
ਜਿੱਦਾਂ ਨਾ ਮੁਰਗਿਆਂ ਦਾ ਖੁੱਡਾ ਨਹੀਂ ਹੁੰਦਾ,
ਹਾਂਜੀ ਹਾਂ, ਓਡਾ ਓਡੀ ਹੀ ਚਾਹੀਦਾ।
ਅੱਡੀ ਕੁ ਚਾਹੀਦੀ ਆ।
ਤੇ ਜਿਹੜਾ ਕੰਚ ਪਾਇਆ ਉਹ ਪਾਇਆ ਉਹਦੇ ਟੈਲੀਵਿਜ਼ਨ ਵਾਲਾ, ਜਿਹੜਾ ਮੋਟਾ ਕੰਚ ਹੁੰਦਾ ਨਾ ਟੈਲੀਵਿਜ਼ਨ ਵਾਲਾ, ਉਹ ਵਾਲਾ।
ਹਾਂ,
ਕੰਚ ਨੂਣ ਖਾਸਾ ਕੋ ਪੈਂਦਾ।
ਆਪਾਂ ਭਾਵੇਂ ਆਪਾਂ ਮੈਂ ਚੁੱਲ੍ਹੇ ਸਟਾ ਕੇ ਉੱਥੇ ਭੱਠੀ ਬਣਵਾ ਲੈਂਦੇ ਹਾਂ, ਚੁੱਲ੍ਹੇ ਕਿਹੜਾ ਵਰਤਦੇ ਆ।
ਆ ਚੁੱਲ੍ਹਾ ਦੂਜਾ ਬਣਾ ਲੈ, ਚੱਕਵਾਂ ਚੁੱਲ੍ਹਾ ਜਾਂਦਾ ਇਹਦਾ।
ਚੁੱਲ੍ਹਾ ਚੱਕਵਾਂ ਬਣਾ, ਮੰਮੀ ਨੂੰ ਪੁੱਛਦੇ ਆ ਲੈਣੀ ਆ।
ਪਲੈਨਿੰਗ
ਨਾਲੇ ਉੱਤੇ ਚਿਮਨੀ ਹੈਗੀ, ਧੂੰਆਂ ਨਿਕਲਣ ਨੂੰ ਵਧੀਆ ਰਹੂਗਾ।
ਇਹ ਤਾਂ ਧੂੰਆਂ ਤਾਂ ਚਲੋ ਜੋੜ ਜੁੜ ਜੂਗਾ ਉਹਦੇ ਨਾਲ।
ਉੱਥੇ ਵੀ, ਉੱਥੇ ਵੀ।
ਹਾਂ,
ਨਹੀਂ, ਇਹਦੀ ਚਿਮਨੀ ਤਾਂ ਲੈਦਾ ਇਦਾਂ ਹੀ ਬਣਨੀ ਆ।
ਬਿਸਕੁਟ
ਅੱਛਾ, ਜੇ ਛੋਟੀ ਬਣਾਉਣੀ ਹੋਵੇ ਉਹਦਾ ਵੀ ਇੰਨਾ ਹੀ ਪੂਰਾ ਹੀ ਉਹ ਕਰਨਾ ਪੈਣਾ।
ਬਣਨਾ ਸਿਸਟਮ ਤਾਂ ਉਹੀ ਹੈ ਸਾਰਾ।
ਬਸ ਥੋੜਾ ਬਹੁਤਾ ਫਰਕ ਹੋਊਗਾ, ਪਰ ਬੇਸਿਕ ਚੀਜ਼ ਤਾਂ ਇਹੀ ਆ।
ਸਿਸਟਮ ਸਾਰੇ ਇਦਾਂ ਹੀ ਕਰਨਾ ਪੈਣਾ, ਯਾਨੀ ਬਸ ਮਟੀਰੀਅਲ ਘੱਟ ਜਾਊਗਾ ਤੇ ਸਿਸਟਮ ਤਾਂ ਸਾਰੇ
ਓਕੇ।
3 3.5 ਕੁਆਂਟਲ ਕੰਚ ਪਿਆ ਹੈ ਇਹਦੇ ਵਿੱਚ।
ਇਦਾਂ ਹੀ ਆਉਣਾ।
3.5 ਕੁਆਂਟਲ ਕੰਚ, ਬੱਲਾ ਬੱਲਾ ਬੱਲਾ। ਮੈਂ ਜਮਾ ਹੀ ਨਹੀਂ ਸੋਚਿਆ ਸੀ, ਮੈਂ ਤਾਂ ਐ ਸੀ ਵੀ ਮਾੜਾ ਜਿਹਾ ਪਿਆ ਹੋਣਾ, ਵੀ ਮਾੜਾ ਜਿਹਾ ਪਿਆ ਹੋਣਾ।
ਮੈਨੂੰ ਵੀ ਇਹੀ ਸੀਗਾ।
ਤੁਸੀਂ ਨਾ ਇੱਕ ਵਾਰੀ ਅੰਕਲ ਨੂੰ ਕਹਿ ਕੇ ਉਧਰ ਉਹਨਾਂ ਨੂੰ ਕਹਿ ਦਿਓ ਆਪਣਾ
ਜੰਗ ਤਾਈ
ਠੀਕ ਠੀਕ ਆ,
ਜੰਗ ਤਾਏ ਨੂੰ, ਪਹਿਲਾਂ ਜਿਹੜੇ ਪਹਿਲਾਂ ਬਿਸਕੁਟ ਬਣਾਉਂਦੇ ਸੀ ਨਾ, ਵੀ ਉਹਨਾਂ ਨੂੰ ਬੁਲਾ ਲਿਆ, ਉਹਨਾਂ ਨੂੰ ਬੁਲਾ ਕੇ ਘਰੇ ਉਹਨਾਂ ਦੀ ਸਲਾਹ ਲਿਓ,
ਪਹਿਲਾਂ ਅਸੀਂ ਸਲਾਹ। ਅੱਛਾ।
ਉਹ ਅੰਦਾਜ਼ਾ ਤਾਂ ਦੇ ਦੇਣਗੇ।
ਉਹ ਜ਼ਿਆਦਾ ਐਕਸਪੀਰੀਅੰਸ ਉਹਨਾਂ ਨੂੰ।
ਹਾਂਜੀ। ਪਹਿਲਾਂ ਦੇਖਦੇ ਆ, ਮੰਮੀ ਨੂੰ ਪੁੱਛਾਂਗੇ ਪਹਿਲਾਂ, ਫਿਰ ਅਸੀਂ ਡੈਡੀ ਨੂੰ ਪੁੱਛਾਂਗੇ।
ਨਾਮ ਕਿੰਨਾ ਘੈਂਟ ਆ ਨਾ, ਜੰਗ। ਪਹਿਲਾਂ ਨਾਮ ਕਿੰਨੇ ਜੰਗ ਸਿੰਘ
ਸਾਰੇ ਪਿੰਡਾਂ 'ਚ ਹੀ ਹੁੰਦੇ ਸੀ ਸੇਮ ਨਾਮ ਵਾਲੇ।
ਹੁੰਦਾ ਨਾ, ਆਹ ਤਿੰਨ ਸਾਰੇ ਨਾਮ ਪਿੰਡਾਂ 'ਚ ਸੇਮ ਕਾਮਨ ਹੀ ਹੁੰਦੇ ਸੀ, ਇਹ ਕਾਲਾ, ਭੂਰਾ, ਲਾਲ, ਬਿੱਲਾ, ਪੱਪੀ, ਪੱਪੂ।
ਕਾਲਾ ਪੂਰਾ। ਪਹਿਲਾਂ ਤਾਂ ਬਸ ਜਿਹੋ ਜਿਹਾ ਨਾਂ ਰੱਖਿਆ ਗਿਆ ਬਾਹਰ ਰੱਖਦਾ ਬਸ, ਪਹਿਲਾਂ
ਬਸ ਛੋਟੇ ਹੁੰਦੇ ਜਿਹੜਾ ਪਕਾਤਾ ਪਕਾਤਾ ਨਾ,
ਸਾਡੇ ਚਾਚੇ ਨਾਲ ਡੈਡੀ ਨਾਲ ਤੋਤਾ ਹੀ ਚੱਲਦਾ, ਉਹਨੂੰ ਸਾਰੇ ਤੋਤਾ ਹੀ ਕਹਿੰਦੇ ਨੇ। ਗੁੱਲੂ
ਫਿਰ ਕਹਾਂ ਟੱਬਰ ਦੀ ਵੀ ਹੱਲ ਪੈ ਜਾਂਦੀ ਆ ਵੀ ਅੱਗੇ ਕਿਹਨਾਂ ਦੇ ਜਾਣਾ, ਉਹ ਫਲਾਂ ਕਿਸੇ ਦੇ ਝੋਟਿਆਂ ਕੇ, ਕੱਟਿਆਂ ਕੇ, ਆਪਣੇ
ਕੱਟੇ ਵਾਲਿਆਂ ਦੇ, ਹੁਣ ਆਪਣੇ ਉੱਧਰ ਚੂਹੇ ਵਾਲਿਆਂ ਦੇ, ਮਿੱਟੀ ਮਿੱਟੀ ਖਾਣਿਆਂ ਦੇ
ਲੰਬੇ ਬੰਤ ਕੇ।
ਲੱਸੀ ਪੀਣੇ ਵਾਲੇ
ਕਈ ਨੇ ਨਾਮ ਚੱਲਦੇ ਜਿਹੜੇ ਆਮ ਚੱਲਦੇ ਨੇ।
ਜੇ ਕੋਈ ਬਾਹਰੋਂ ਆਇਆ ਹੋਇਆ ਫਿਰ ਉਹਦਾ ਉਹ ਵੱਜਣ ਲੱਗ ਜਾਂਦਾ ਵੀ ਉਹਨਾਂ ਦੇ ਜਲੰਧਰ ਵਾਲਿਆਂ ਦੇ, ਜਲੰਧਰੀਆਂ ਦੇ, ਕੁਛ ਨਾ ਕੁਛ ਚੱਲਦਾ ਰਹਿੰਦਾ।
ਉਹ ਆ ਬਾਰੀਆਂ ਤੇ ਇਟਲੀ ਵਾਲੀ ਆਂਟੀ ਹੋ ਕਹਿੰਦੇ ਉਹਨੂੰ ਇਟਲੀ ਵਾਲੀ
ਉਹ ਮੇਰੇ ਨਾਨਕੇ ਇੱਕ ਮਾਂਗਟ ਨੇ, ਸਾਰੇ ਉਹਨਾਂ ਨੂੰ ਕਹਿੰਦੇ ਨੇ ਮਾਂਗਟਾਂਗੇ। ਉਹ ਮੈਨੂੰ ਛੋਟਿਆਂ ਨੂੰ ਬੜਾ ਅਜੀਬ ਲੱਗਣਾ ਵੀ ਆਪਣੇ ਪਿੰਡਾਂ 'ਚ ਤਾਂ ਇੱਧਰ ਮਾਂਗਟ ਹੀ ਨੇ, ਆਪਣੇ ਨਹੀਂ ਕੋਈ ਚੱਲਦਾ ਹੈਗਾ। ਲਓ ਵੀ ਆਪਣੇ ਬਿਸਕੁਟ ਕਾਫੀ ਆ ਗਏ, ਨਿਕਲੀ ਜਾ ਰਹੇ ਨੇ। ਜਾਨੋ ਇਧਰ ਅਗਲਾ ਬੈਚ ਵੀ ਤਿਆਰ ਸ਼ੁਰੂ ਹੋ ਗਿਆ ਕਰਨਾ।
ਨਾ ਉਹਦਾ।
ਮੈਨੂੰ ਤਾਂ ਚਾਕਲੇਟ ਵਾਲਾ ਪਸੰਦ ਆਇਆ। ਪਹਿਲਾਂ ਆਹ ਬਿਸਕੁਟ ਦਾ ਟੇਸਟ ਆਉਂਦਾ, ਫਿਰ ਚਾਕਲੇਟ ਦਾ ਵਿੱਚ ਮਿਕਸ ਹੋ ਜਾਂਦਾ। ਬਹੁਤ ਜ਼ਿਆਦਾ ਵਧੀਆ ਲੱਗਿਆ ਮੈਨੂੰ ਤਾਂ। ਤਾਜ਼ੇ ਤਾਜ਼ੇ ਬਣੇ ਬਣੇ ਨਾ ਜ਼ਿਆਦਾ ਘੈਂਟ ਲੱਗਦੇ ਨੇ। ਹਲੇ ਪੂਰੇ ਠੰਡੇ ਨਹੀਂ ਹੋਏ, ਪੂਰੇ ਕਰੰਚੀ ਨਹੀਂ ਹੋਏ ਹੈਗੇ। ਜਦੋਂ ਥੋੜ੍ਹੇ ਠੰਡੇ ਹੋਣਗੇ ਫਿਰ। ਵੈਸੇ ਹੀ ਮੈਂ ਕਿਹਾ ਗਰਮ ਗਰਮ ਦਾ ਇੱਕ ਸਵਾਦ ਲੈਂਦੇ ਆ। ਬਾਹਲੀ ਵਧੀਆ ਚੀਜ਼ ਹੈ ਯਾਰ ਇਹ, ਐਂ ਡਬੋ ਕੇ ਜੇ ਬੰਦਾ ਖਾਂਦਾ ਨਾ, ਮਜ਼ਾ ਆ ਜਾਂਦਾ, ਬਹੁਤ ਜ਼ਿਆਦਾ ਸਵਾਦ। ਦੇਖੋ ਜੀ ਕਿੰਨਾ ਬਿਜ਼ੀ ਚੱਲ ਰਿਹਾ। ਬਸ ਪੈਕ ਕਰ ਲਈ ਹੁਣ ਆਪਾਂ। ਇਹ ਵੀ ਜਿਵੇਂ ਲਾਈਨ ਚੱਲਦੀ ਹੁੰਦੀ ਹੈ, ਲਾਈਨ ਹੀ ਚੱਲਦੀ ਹੈ। ਉੱਧਰ ਪਹਿਲਾਂ ਘੋਲਿਆ ਜਾਂਦਾ ਸਾਰਾ ਕੁਝ, ਫਿਰ ਆਹ ਦੋ ਮਸ਼ੀਨਾਂ 'ਤੇ ਡਾਈਆਂ 'ਚ ਕੱਢਿਆ ਜਾਂਦਾ। ਇਹ ਤੋਂ ਬਾਅਦ ਫਿਰ ਉੱਧਰ ਓਵਨ ਦੇ ਵਿੱਚ ਲਾਇਆ ਜਾਂਦਾ, ਕੱਢ ਕੇ ਠੰਡੇ ਕੀਤੇ ਜਾਂਦੇ, ਫਿਰ ਪੈਕ ਕੀਤੇ ਜਾਂਦੇ ਨੇ। ਤੇ ਹੁਣ ਮੈਨੂੰ ਪਤਾ ਲੱਗਿਆ ਖਸਖਸ ਪਾ ਕੇ, ਕਸਟਰਡ ਪਾ ਕੇ, ਸੂਜੀ ਬਣ ਕੇ, ਕਾਫੀ ਤਰੀਕਿਆਂ ਨਾਲ ਬਿਸਕੁਟ ਬਣ ਜਾਂਦੇ ਨੇ।
ਤੇ ਜੇ ਤੁਸੀਂ ਵੀ ਬਿਸਕੁਟ ਬਣਵਾਉਣੇ ਹੋਏ ਜੀ, ਮੈਂ ਨੰਬਰ ਵੀਡੀਓ ਦੀ ਸਕਰੀਨ ਦੇ ਉੱਤੇ ਮੈਂਸ਼ਨ ਕਰ ਦਿੱਤਾ ਵਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਸਾਡੇ ਪਿੰਡ ਹੀ ਨੇ, ਸਾਡੇ ਘਰ ਦੇ ਨੇੜੇ ਹੀ ਨੇ। ਤੇ ਜੇ ਤੁਹਾਨੂੰ ਦੂਰ ਲੱਗਦਾ ਵਾ ਤੇ ਤੁਹਾਡੇ ਪਿੰਡ ਦੇ ਵਿੱਚ ਹੀ ਕੋਈ ਬੰਦਾ ਬਣਾਉਣੇ ਵਾਲਾ, ਪਿੰਡ ਵਾਲਿਆਂ ਤੋਂ ਜ਼ਰੂਰ ਬਣਵਾਇਆ ਕਰੋ। ਇੱਕ ਤਾਂ ਆਪਣੇ ਪਿੰਡ ਵਾਲਿਆਂ ਨੂੰ ਵੀ ਇੱਕ ਵਧੀਆ ਰੁਜ਼ਗਾਰ ਬਣਦਾ ਵਾ, ਇੱਕ ਜਿੱਦਾਂ ਕਹਿੰਦੇ ਹੁੰਦੇ ਨੇ ਸਮਾਜ ਦੇ ਵਿੱਚ ਇੱਕ ਫਰੈਂਡਸ਼ਿਪ ਵੀ ਬਣਦੀ ਆ ਤੇ ਸਕਿੱਲ ਵੀ ਬਹੁਤ ਵਧੀਆ ਹੁੰਦੀ ਆ। ਹੁਣ ਆਹ ਬਿਸਕੁਟ, ਇੰਨੇ ਸਵਾਦ ਬਿਸਕੁਟ ਕਿਤੇ ਹੀ ਤੁਹਾਨੂੰ ਖਾਣ ਨੂੰ ਮਿਲਣਗੇ, ਹਰ ਕੋਈ ਨਹੀਂ ਬਣਾ ਸਕਦਾ ਹੈਗਾ। ਸੋ ਵੋਕਲਸ ਫੋਰ ਲੋਕਲਸ। ਬਿਸਕੁਟ ਜੀ ਆਪਣੇ ਡੱਬਾ ਭਰ ਗਿਆ। ਮੈਨੂੰ ਤਾਂ ਐਂ ਸੀ ਥੋੜੇ ਬਣਨਗੇ, ਵਾਹਵਾ ਬਣ ਗਏ। ਤੇ ਆਹ ਤੁਸੀਂ ਨੰਬਰ ਨੋਟ ਕਰ ਲਿਓ ਜੀ, ਨੇੜੇ ਹੀ ਆ। ਇੱਧਰ ਹੈਗੀ ਆ ਸਤਨਾਮ ਵੈਲਡਿੰਗ ਵਰਕਸ। ਸਤਨਾਮ ਹੀ ਮੈਂ ਗਲਤ ਤਾਂ ਨਹੀਂ ਕਿਹਾ ਹੈਗਾ, ਪਰ ਤੁਸੀਂ ਸਮਝ ਗਏ ਆ। ਸਾਡੇ ਪਿੰਡ ਦੇ ਵਿੱਚ ਆ ਨੰਬਰ ਤੇ ਕੰਟੈਕਟ ਕਰ ਲਿਓ। ਤੁਹਾਨੂੰ ਵਿੱਕੀ ਨੋਕਵਾਲ, ਗੁਰਦੀਪ ਨੋਕਵਾਲ ਨੰਬਰ ਦਿੱਤੇ ਹੋਏ ਨੇ, ਮੈਂ ਸਕਰੀਨ ਤੇ ਮੈਂਸ਼ਨ ਕਰ ਦੂੰਗਾ ਜੇ ਪੜ੍ਹਨੇ ਹੁੰਦੇ। ਆਪਾਂ ਚੱਲਦੇ ਹਾਂ ਘਰੇ। ਬਹੁਤ ਸਵਾਦ ਬਣੇ ਨੇ, ਚਾਕਲੇਟ ਵਾਲੇ ਤਾਂ ਬੜੇ ਸਵਾਦ ਬਣੇ।
ਇੱਕ ਤਾਂ ਸਾਡੇ ਮੰਮੀ ਨਹੀਂ ਟਿਕਦੇ ਵੀ ਦੱਸੋ, ਲੱਤਾਂ ਬਾਹਾਂ ਖੜਾ ਲੀਆਂ ਫਿਰ ਕੀ ਫਾਇਦਾ।
ਨਾਲੇ ਮੀਂਹ ਹਨੇਰੀ ਦੁਬਾਰਾ ਆਈ ਜਾਣੀ ਆ।
ਨਾਲੇ ਇਹ ਕਿਹੜਾ ਟਾਈਮ ਆ ਦੱਸੋ, ਐਨੇ ਸਵੇਰ ਦੇ ਥੱਕੇ ਹੋ, ਕਿਉਂ ਪੰਗਾ ਲਿਆ ਹੁਣ?
ਨਹੀਂ ਆਉਂਦੀ। ਤਾਂ ਹੀ ਤਾਂ ਫਿਰ ਮੇਰੀ ਬਣਦੀ ਨਹੀਂ ਕਿਸੇ ਨਾਲ।
ਤੁਸੀਂ ਵੇਟ ਕਰ ਲੈਂਦੇ।
ਤਾਂ ਹੀ ਤਾਂ ਮੇਰੀ ਕਿਸੇ ਨਾਲ ਬਣਦੀ ਨਹੀਂ। ਮੈਂ ਤਾਂ ਫੋਨ ਕਰਦੀ ਸੀਗੀ, ਆਲੂ ਲੈ ਕੇ ਆਉਣੇ ਸੀ।
ਅੱਛਾ ਲੈ ਆਉਣੇ, ਅਸੀਂ ਉੱਥੇ ਖੜੇ ਸੀ ਉਹਦੀ ਦੁਕਾਨ ਤੇ।
ਹਾਂ, ਉਹੀ ਦੁਕਾਨ ਤੋਂ ਮੈਂ ਡੈਡੀ ਨੂੰ।
ਪਿਆਸ ਲੱਗੀ ਆਈ ਬਹੁਤ, ਗਰਮੀ ਉੱਥੇ ਵੀ ਬਹੁਤ।
ਚੱਲ ਪੀ ਲਓ। ਹਾਂ, ਗਰਮੀ ਬਹੁਤ ਆ ਨਾ।
ਬਹੁਤ ਵਧੀਆ ਬਣੇ ਨੇ, ਮਜ਼ਾ ਆ ਗਿਆ।
ਉਹ ਸਾਨੂੰ ਆਂਟੀ ਜੀ ਮਿਲ ਗਏ ਸੀਗੇ, ਅਸੀਂ ਉੱਥੇ ਗੱਲਾਂ ਕਰਨ ਲੱਗ ਗਏ।
ਆ ਭਰ ਗਿਆ ਬਸ।
ਫਿਰ ਅਸੀਂ ਥੋੜ੍ਹੀਆਂ ਚੁਗਲੀਆਂ ਕਰਕੇ ਆਏ।
ਚੁਗਲੀਆਂ ਵੀ ਕਰਨੀਆਂ ਆਉਂਦੀਆਂ ਤੁਹਾਨੂੰ?
ਆਂਟੀ ਟੱਕਰ ਗਏ ਸੀਗੇ ਨਾ, ਬਲਜਿੰਦਰ ਆਂਟੀ।
ਕਿਹੜੇ? ਅੱਛਾ, ਫੇਰ ਤਾਂ ਕਰਨੀ ਸੀ।
ਉਹ ਹੁਣ ਅਸੀਂ ਕਿਸੇ ਦਿਨ ਘਰੇ ਜਾਵਾਂਗੇ।
ਆ ਵੀ ਜੀ ਪ੍ਰੈਸ਼ਰ ਨਾਲ ਥੋੜੇ ਜਿਹੇ ਟੁੱਟ ਗਏ, ਭਰ ਗਿਆ ਜ਼ਿਆਦਾ।
ਜ਼ਿਆਦੇ ਭਰ ਗਿਆ।
ਉਹਨਾਂ ਸੱਚ ਪੈਸੇ ਟੁੱਟੇ ਨਹੀਂ ਸੀਗੇ, ਦੇ ਦਿਓ ਉਹਨਾਂ ਨੂੰ।
ਹੈਂ ਮੰਮੀ, ਕਿਸੇ ਦਿਨ ਘਰੇ ਚੱਲਾਂਗੇ।
ਕਿੰਨੇ ਨੇ ਪੈਸੇ?
60 ਰੁਪਏ ਜੀ। ਉਹ ਕਹਿੰਦੇ ਜੀ ਇੰਨਾ ਨੋਟ ਨਹੀਂ ਅਸੀਂ ਤੋੜਨਾ ਹੈਗਾ 60 ਰੁਪਈਆ ਵਿੱਚ।
ਤਾਂ ਹੀ ਮੈਂ ਕਹਿੰਦੀ ਸੀ ਉੱਥੋਂ ਆਲੂ ਲੈ ਲੈਂਦੇ 100 ਰੁਪਏ ਦੇ, ਫਿਰ ਆਪੇ ਟੁੱਟ ਜਾਣੇ ਸੀ।
ਕੋਈ ਨਾ ਹੁਣ ਦੋ।
ਚਲੋ ਠਹਿਰ ਕੇ ਲੈ ਆਉਣਾ, ਜਾਓ ਪਾਣੀ ਪੂਣੀ ਪੀ ਲਓ।
ਪਾਣੀ ਪੀਏ ਪਹਿਲਾਂ ਤਾਂ। ਬਿਸਕੁਟ ਆਪਣੇ ਦੋਨੇ ਨੇ ਜੀ, ਇੱਕ ਜਿਹੜੇ ਸਿੰਪਲ ਨੇ, ਇੱਕ ਜਿਹੜੇ ਚਾਕਲੇਟ ਵਾਲੇ ਨੇ। ਚਾਕਲੇਟ ਵਾਲੇ ਬਾਹਲੇ ਕੋਈ ਖਾ ਕੇ ਰਾਜੀ ਨਹੀਂ ਹੈਗਾ, ਮੈਨੂੰ ਲੱਗਦਾ ਮੈਨੂੰ ਵੀ ਖਾਣੇ ਪੈਣੇ। ਪਹਿਲਾਂ ਆਪਾਂ ਸਿੰਪਲ ਖਾਂਦੇ ਹਾਂ, ਟੇਸਟ ਟੈਸਟ ਦੇਖਦੇ ਹਾਂ ਵੀ ਕਿੰਨਾ ਕੁ ਫਰਕ ਲੱਗਦਾ। ਪਤਾ ਨਹੀਂ ਲੱਗੂਗਾ ਕਿ ਨਹੀਂ, ਮਾੜਾ ਜਿਹਾ ਹੀ ਲੱਗਦਾ।
ਕੋਈ ਫਰਕ ਨਹੀਂ ਲੱਗਦਾ, ਬਸ ਜਦੋਂ ਉਹ ਵਿੱਚ ਆਉਣਾ ਮਾੜਾ ਜਿਹਾ ਕੜੱਤਣੇ ਲੱਗੂਗੀ, ਮਿੱਠਾ ਤਾਂ ਕੀ ਲੱਗਣਾ ਚਾਕਲੇਟ।
ਬਾਹਲੇ ਸਵਾਦ ਬਿਸਕੁਟ ਨੇ ਯਾਰ। ਇੱਧਰ ਬੜੀ ਸੋਹਣੀ ਹਵਾ ਆ ਰਹੀ ਹੈ।
ਚਾਹ ਗਰਮ ਆ, ਹਵਾ ਚੱਲਦੀ ਆ ਬਾਹਰ।
ਆ ਹੈਗਾ ਉਹਦੇ ਵਾਲੇ ਨੂੰ ਵਿੱਚ ਡੁਬੋ ਕੇ ਦੇਖਦੇ ਹਾਂ ਕੀ ਫਰਕ ਲੱਗਦਾ। ਡੁਬੋ ਕੇ ਤਾਂ ਜਮਾ ਹੀ ਨਹੀਂ ਲੱਗਦਾ, ਪਰ ਜਦ ਐਂ ਖਾਂਦੇ ਆ ਆਹ ਥੋੜਾ ਜਿਹਾ ਲੱਗਦਾ।
ਜਮਾਂ ਹੀ ਨਹੀਂ ਪਤਾ ਲੱਗਦਾ, ਫਿਰ ਪਤਾ ਲੱਗਦਾ।
ਅੱਛਾ, ਤੂੰ ਮੈਨੂੰ ਬੈਠਾ ਬੈਠਾ ਇਹ ਦੱਸ ਵੀ ਕਿੰਨੇ ਬਿਸਕੁਟ ਕਿੰਨੇ ਪ੍ਰਕਾਰ ਦੇ ਜਿਹੜੇ ਚਾਹ 'ਚ ਡੁਬੋ ਕੇ ਖਾਂਦੇ ਨੇ, ਕਈ ਬਿਸਕੁਟ ਨੇ ਜਿਹੜੇ ਨਹੀਂ ਡੁਬੋਣੇ ਪੈਂਦੇ।
ਕਿਸੇ ਨੂੰ ਸਵਾਦ ਸਮਝ ਆਇਆ?
ਉਹ ਤਾਂ ਹਰ ਕਿਸੇ ਦੀ ਆਪੋ ਆਪਣੀ ਚੁਆਇਸ ਆ, ਕਈ ਡੁਬੋ ਕੇ
ਮੈਂ ਤਾਂ ਸਾਰੇ ਡੁਬੋ
ਨਹੀਂ,
ਖਾ ਲੈਂਦੇ ਨੇ।
ਲੈਂਦੀ ਆ।
ਜਿਹੜਾ ਬਣਵਾਉਂਦੇ ਆਪਾਂ ਭੱਠੀ ਤੋਂ, ਉਹ ਇੱਕ ਭਿਉਂਤਾ ਜਾਂਦਾ, ਬਾਕੀ ਵੀ ਬਿਨਾਂ ਭਿਉਂਤੇ ਤੋਂ ਖਾਧੇ ਜਾਂਦੇ ਨੇ।
ਹਾਂ ਹਾਂ, ਹੁਣ ਲੋਕ ਖਾਈ ਜਾਂਦੇ ਨੇ ਭੋਗੇ ਸਾਰੇ ਪਹਿਲਾਂ
ਨਹੀਂ, ਜੇ ਪਾਰਟੀ 'ਚ ਬੜੀ ਜਾਂਦੇ ਆ ਛੋਟੀ 'ਚ,
ਹਾਂ, ਪਾਰਟੀ 'ਚ ਤਾਂ ਕੋਈ ਵੀ ਨਹੀਂ ਚਾਹ 'ਚ ਭਿਉਂ ਕੇ ਖਾਊ, ਜਿਹੜੇ ਮਰਜ਼ੀ ਪਏ ਹੋਣ।
ਹਾਂ,
ਮੈਂ ਤਾਂ ਸਾਰੇ ਭਿਉਂ ਕੇ ਖਾ ਲੈਂਦੀ ਹਾਂ, ਸੌਫਟ ਹੋ ਜਾਂਦੇ ਨੇ।
ਹਾਂ
ਡਿਪੈਂਡ ਕਰਦਾ ਉਹ ਬੰਦੇ ਦੀ ਆਪਣੀ ਚੋਇਸ ਆ।
ਹਾਂ, ਹਰ ਕਿਸੇ ਦੀ ਆਪੋ ਆਪਣੀ ਚੁਆਇਸ ਆ।
ਪਾਰਟੀ ਚ ਹੁੰਦੇ ਨਹੀਂ ਮੈਨੂੰ ਲੱਗਦਾ।
ਪਰ ਨਾ ਪਹਿਲਾਂ ਐਂ ਜੇ ਕਹਿੰਦੇ ਹੁੰਦੇ ਸੀ ਵੀ ਬਿਸਕੁਟ ਡੁਬੋ ਕੇ ਖਾਣੇ ਵਾਲੇ ਨੂੰ ਮਤਲਬ ਵੀ ਕਹਿ ਲਓ ਅਨਐਜੂਕੇਟਡ ਜੇ ਉਹ ਮੰਨਦੇ ਜੇ ਸੀਗੇ।
ਮਨੀ ਹੋਣੀ ਇਹ ਪਤਾ ਕੀ ਕਰਦੇ ਹੁੰਦੇ, ਛੋਟੇ ਹੁੰਦੇ ਸਾਰੇ ਬਿਸਕੁਟ ਖਾ ਲੈਣੇ ਜਾਂ ਚਾਹ ਥੋੜੀ ਜਿਹੀ ਥੱਲੇ ਰਹਿ ਜਾਣੀ, ਮਨੀ ਨੇ ਬਿਸਕੁਟ ਵਿੱਚ ਸਿੱਟ ਕੇ ਫਿਰ ਉਹ ਐਂ ਖਾਣਾ ਸਾਰਾ ਪੀ ਕੇ।
ਹਾਂ, ਵਧੀਆ ਲੱਗਦਾ ਹੁੰਦਾ ਵਿੱਚ ਜਿਹੜਾ ਕਿਧਰੇ ਹੁੰਦਾ।
ਹਾਂ, ਐਂ ਕਰਦੇ ਹੁੰਦੇ ਸੀ ਦੋਨੇ ਭਰਾ।
ਪਰ ਉਹ ਐਵੇਂ ਵੀ ਹੋ ਜਾਂਦਾ, ਇੱਕ ਅੱਧਾ ਆਪ ਵੀ ਟੁੱਟ ਕੇ ਡਿੱਗ ਹੀ ਜਾਂਦਾ ਹੁੰਦਾ।
ਨਹੀਂ, ਡੁਬੋਣੇ ਵਾਲੀ ਚੀਜ਼ ਇਹ ਲੀਟ ਕੋਈ ਲੋਕਾਂ ਨੇ ਉਈਓ ਗੱਲਾਂ ਬਣਾ ਲਈਆਂ ਵੀ ਐਂ ਕਰਨ ਵਾਲਾ ਐ ਨਹੀਂ ਹੁੰਦਾ।
ਇਹ ਸਿੱਟਦੇ ਹੁੰਦੇ ਸੀ ਜਾਣ ਕੇ।
ਪਰ ਹੁਣ ਮੈਂ ਦੇਖਿਆ ਹੁਣ ਬਹੁਤ ਲੋਕ ਡੁਬੋ ਕੇ ਖਾਂਦੇ ਹੈਗੇ, ਕਈ ਵਾਰ ਕੋਈ ਆਇਆ ਹੋਵੇ ਜਾਂ ਕਿਤੇ ਗਏ ਹੋਈਏ, ਮੈਂ ਦੇਖਿਆ ਆ।
ਹੁਣ ਉਹ ਕਿੰਨੀ ਚੱਲਦੀ ਆ ਵੀ ਉਹ ਜਿਹੜੇ ਬਿਸਕੁਟ ਹੁੰਦੇ ਨੇ ਕਰੀਮ ਵਾਲੇ, ਵੀ ਉਹ ਸਾਰਿਆਂ ਨੇ ਮਸ਼ਹੂਰੀਆਂ ਬਣਾਈਆਂ ਨੇ ਵੀ ਉਹ ਨਜ਼ਾਰਾ ਉਹਨੂੰ ਖੋਲ ਕੇ ਖਾ ਕੇ ਆਉਂਦਾ ਜਿਹੜਾ ਵੀ ਕਰੀਮ ਖਾ ਕੇ।
ਹਾਂ,
ਬੱਚੇ ਸਾਰੇ ਖੋਲ ਕੇ ਖਾਂਦੇ ਨੇ।
ਹਾਂ, ਕਦ ਉਹ ਕਰੀਮ ਹੀ
ਅੰਗਦ ਵੀ ਖਾਂਦਾ ਸੀਗਾ।
ਅੰਗਦ ਚੱਟ ਚੱਟ ਲੈਂਦਾ ਸੀ।
ਖਾਂਦਾ ਸੀ
ਮੈਨੂੰ ਵੀ ਉਹਦੀ ਕਰੀਮ ਸਵਾਦ ਲੱਗਦੀ। ਪਹਿਲਾਂ ਮੈਂ ਕਰੀਮ ਖਾਂਦੀ ਹੁੰਦੀ ਆ, ਬਾਅਦ ਚ ਬਿਸਕੁਟ।
ਮੈਨੂੰ ਉਹਨਾਂ ਨੂੰ ਸਾਰੇ ਉਹ ਸਵਾਦ ਲੱਗਦੇ ਹੁੰਦੇ ਨੇ ਜਿਨ੍ਹਾਂ ਦੀ ਔਰੇਂਜ ਔਰੇਂਜ ਕਰੀਮ ਹੁੰਦੀ ਹੈ।
ਔਰੇਂਜ ਵਾਲੇ ਬਹੁਤ
ਉਹ ਹਾਂ, ਵਧੀਆ ਹੁੰਦਾ
ਹਾਂ,
ਸਵਾਦ ਹੁੰਦੇ ਆ।
ਉਹ, ਪਰ ਦੇਖਣ ਨੂੰ ਜਮੀ ਲੱਗਦਾ ਹੁੰਦਾ ਵੀ ਕੋਈ ਬਾਹਲੀ ਉਹ ਵੀ ਵਧੀਆ ਚੀਜ਼ ਨਹੀਂ ਹੈਗੀ।
ਅੰਗਦ ਉਹ ਖਾਂਦਾ ਹੁੰਦਾ ਸੀ ਕੋਕੋ ਕੋਲਾ ਜਿਹੜਾ ਸ਼ੇਕ ਬਣਾਉਂਦੇ ਹੁੰਦੇ ਆ।
ਉਹ ਫਿਰ ਓਰੀਓ ਮੈਂ ਵੀ
ਉਹਦੀ ਸਮੈਲ
ਹਾਂ, ਉਹ
ਬਹੁਤ ਖਾਦੇ ਨੇ ਉਹ।
ਤੇ ਲੋਕੇ ਬਹੁਤ ਸੋਹਣੀ ਹੁੰਦੀ ਹੈ।
ਓਰੀਓ ਬਹੁਤ ਸਵਾਦ ਲੱਗਦੇ ਆ।
ਉਹ ਕਹਿੰਦੀ ਸੀ ਨੋ ਦੂਜੇ, ਨੋ ਦੂਜੇ।
ਪਰ ਆਹ ਬਿਸਕੁਟ ਵੀ ਬਹੁਤ ਵਧੀਆ ਨੇ। ਹੁਣ ਸਾਈਜ਼ ਥੋੜਾ ਛੋਟਾ ਹੋ ਗਿਆ ਕਿ ਵੱਡੇ ਬਣਾਉਂਦੇ ਹੁੰਦੇ ਸੀ, ਐਤਕੀ ਥੋੜੇ ਛੋਟੇ ਬਣਾਏ ਨੇ। ਦੋ ਕੁ ਨਾ ਦੋ ਬਾਈਟਾਂ 'ਚ ਮੁੱਕ ਜਾਂਦਾ।
ਜ਼ਿਆਦਾ ਹੀ ਛੋਟੇ ਆ। ਸ਼ਰਮ ਜੀ ਚ ਬੰਦੇ ਨੂੰ ਘੱਟ ਖਾਣੇ ਪੈਂਦੇ ਆ। ਨਹੀਂ, ਫੇਰ ਵੀ ਆਪਣੀ ਫੀਲ ਜੇ ਹੁੰਦਾ ਵੀ ਬਹੁਤ ਹੋ ਗਏ, ਗਿਣਤੀ ਜੀ ਹੋਈ ਜਾਂਦੀ ਆ।
ਇਹ ਬਿਸਕੁਟ ਖਾਣ ਦਾ ਉਹ ਵੀ ਨਹੀਂ ਲੱਗਦਾ ਬਾਹਲਾ। ਡੱਬੇ ਜਿਹੇ ਆਏ ਹੋਏ ਸੀ, ਮਠਿਆਈਆਂ ਹੀ ਪਈਆਂ ਸੀਗੀਆਂ, ਹੁਣ ਸ਼ਾਇਦ ਮੁੱਕਣ ਵਾਲੀਆਂ ਹੋਣਗੀਆਂ ਜਾਂ ਨੂੰ ਹੋਰ ਆ ਜਾਂਦੀਆਂ ਨੇ, ਕੁਛ ਨਾ ਕੁਛ ਚੱਲਦਾ ਹੀ ਰਹਿੰਦਾ। ਲੱਡੂ ਆ ਗਏ, ਕੁਛ ਆ ਗਿਆ।
ਭੈੜੀ ਆਦਤ ਇਹ ਆ ਨਾ, ਜਿਹਨਾਂ ਨੂੰ ਖਾਣ ਲੱਗ ਜਾਓ ਫਿਰ ਔਖਾ ਮੂੰਹ ਰੁਕਦਾ।
ਫਿਰ ਬੰਦਾ ਕਹਿੰਦਾ ਵੀ ਇੱਕ ਟਾਈਮ ਦਾ ਲੰਚ ਹੁਣ ਇਹੀ ਹੈ।
ਚੱਕ ਕੇ ਮੈਂ ਉਹਨੇ ਕੁ ਲਿਆਉਣੀ ਹੁੰਦੀ ਆ ਵੀ ਦੋ ਤਿੰਨ ਬਸ, ਜੇ ਵੱਧ ਲਿਆਓ ਖਾਈ ਜਾਂਦਾ ਬੰਦਾ ਬੈਠਾ।
ਮੈਂ ਛੇਤੀ ਖਾਂਦੀ ਨਹੀਂ ਹੁੰਦੀ, ਜਦੋਂ ਮੈਂ ਖਾ ਲਵਾਂ ਫਿਰ ਮੈਨੂੰ ਹੁੰਦਾ ਕਿ ਹੁਣ ਮੈਂ ਵਾਹਵਾ ਸਾਰੇ ਖਾਵਾਂ, ਫਿਰ ਮੈਂ ਕੌਲਾ ਹੀ ਖਾਂਦੀ ਆ ਇਕੱਠਾ।
ਆਪਣੇ ਇਹ ਬਿਸਕੁਟ ਮੁੱਕ ਚੁੱਕੇ ਨੇ, ਪਰ ਹਲੇ ਕੱਪ ਦੇ ਵਿੱਚ ਚੀਜ਼ ਨਹੀਂ ਮੁੱਕੀ ਹੈਗੀ, ਸੋ ਮੈਨੂੰ ਲੱਗਦਾ ਥੋੜੇ ਜਿਹੇ ਹੋਰ ਲਿਆਉਣੇ ਪੈਣੇ ਆ। ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਮੈਂ ਭੱਜ ਕੇ ਚੱਕ ਕੇ ਲਿਆਉਂਗਾ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਖਾ ਰਹੇ ਆ ਜੀ ਚਾਹ ਨਾਲ ਬਿਸਕੁਟ, ਤੇ ਹੁਣ ਪਤਾ ਲੱਗਿਆ ਮੈਂ ਕਿਉਂ ਨਹੀਂ ਖਾਂਦੀ, ਇਹ ਖਾਂਦੀ ਆ ਹੈਲਦੀ ਡਾਈਟ।
ਇੱਧਰ ਬਣਾਉਂਦੀ ਆ ਸਿਹਤ।
ਹੱਦ ਹੀ ਆ ਨਾ ਅੰਮੀ, ਕਮਾਲ ਹੀ ਆ।
ਹੂੰ
ਇਹਦੇ ਪਿੱਛੇ ਰੀਜ਼ਨ ਆ।
ਹੂੰ।
ਮੰਮੀ ਕਹਿੰਦੇ ਤੇਰਾ ਕੈਸਟਰੋਲ ਵਧਿਆ ਹੋਇਆ, ਪਰ ਵੈਸੇ ਮੈਂ ਹੋਰ ਡਾਕਟਰ ਨੂੰ ਦਿਖਾਇਆ ਸੀ, ਉਹ ਕਹਿੰਦਾ ਨਹੀਂ ਸਹੀ ਆ, ਪਰ ਫਿਰ ਵੀ ਮੈਂ ਕਿਹਾ ਹੁਣ ਹੈਲਦੀ ਖਾਣਾ ਆ ਖਾਣਾ।